ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਲੰਗਿਆਣਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਜੀ ਆਪਾਂ, ਬਾਈ ਦਾ ਪਸ਼ੂ ਪਾਲਣ ਦਾ ਕੰਮ ਆ ਜੀ ਤੇ ਤਿੰਨ ਐਨੀਮਲ ਬਾਈ ਨੇ ਅੱਜ ਵਿਕਾਊ ਕੀਤੇ ਆ, ਜਿਨ੍ਹਾਂ ਚੋਂ ਇੱਕ ਸੂਇਆ ਸਵਾਇਆ ਨਾਗਾ ਜੀ ਤੇ ਇੱਕ ਗੱਬਣ ਵੱਛੀ ਆ ਤੇ ਇੱਕ ਛੋਟੀ ਵੱਛੀ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ। ਨਾਮ ਅਮਰਜੀਤ ਸਿੰਘ ਜੀ, ਪਿੰਡ ਲੰਗਿਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਤਾਂ ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਅਠਾਨਵੇਂ ਇੱਕ ਬਿਆਲੀ ਬਿਆਲੀ ਸੱਤ ਛਿਹੱਤਰ।
ਠੀਕ ਆ ਬਾਈ, ਆਪਾਂ ਝੋਟੀ ਤੋਂ ਸ਼ੁਰੂ ਕਰਦੇ ਹਾਂ ਜੀ। ਸੂਆ ਕਿੰਨਵਾਂ ਸੂਈ ਹੈ ਜੀ ਇਹ?
ਦੂਜਾ ਸੂਆ ਜੀ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਹੋ ਗਿਆ ਜੀ ਡੇਢ ਕੁ ਮਹੀਨਾ ਹੋ ਗਿਆ ਜੀ। ਆਹ ਕੱਟੀ ਜੀ।
ਬੱਚਾ ਮਗਰ ਕੱਟੀ ਹੈ ਜੀ। ਕੱਟੀ ਦਾ ਕੋਈ ਹੈਗਾ ਸੀਮਨ ਰਿਕਾਰਡ ਜੀ?
ਨਹੀਂ, ਇਹ ਕੱਟੀ ਦਾ ਨਹੀਂ ਆਪਾਂ ਨੂੰ ਪਤਾ ਨਹੀਂ।
ਠੀਕ ਹੈ ਜੀ, ਪਰ ਦੇਖਣ ਨੂੰ ਜੀ ਲੱਗਦੀ ਚੰਗੇ ਸੀਮਨ ਦੀ, ਹਾਲਾਂਕਿ ਰਿਕਾਰਡ ਤਾਂ ਕੋਈ ਨਹੀਂਗਾ। ਬਾਕੀ ਜਿਹੜੇ ਵੀਰ ਬਰੀਡ ਦਾ ਕੰਮ ਕਰਦੇ ਹੋਣਗੇ, ਪਰਖ ਉਹਨਾਂ ਨੇ ਕਰ ਹੀ ਲੈਣੀ ਹੈ ਜੀ। ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਹੈਗਾ ਜੀ ਛੇ ਸਾਢੇ ਛੇ ਕਿੱਲੋ।
ਦੋਨੇ ਟਾਈਮਾਂ ਦਾ ਜੀ?
ਹਾਂਜੀ, ਦੋਨੇ ਟਾਈਮ। ਹਰੇ ਹੁਰੇ ਹੈ ਨਹੀਂ ਜੀ ਹੁਣ।
ਥਣਾਂ ਦੀ ਡਨ ਆ ਜੀ?
ਹਾਂਜੀ।
ਠੀਕ ਆ, ਠੰਡੀ ਸੀਲ ਆ ਜੀ ਪੂਰੀ?
ਹਾਂ ਹਾਂਜੀ, ਠੰਡੀ ਚੀਜ਼।
ਤੋਰ ਕੇ ਦਿਖਾ ਦੀ ਵੀਰੇ। ਵੀਡੀਓ ਬਣਾਉਣ ਦਾ ਸਮਾਂ ਜੀ ਮਾਰਨਿੰਗ ਦਾ ਦਸ ਵੱਜ ਕੇ ਚੌਵੀ ਮਿੰਟ ਹੋ ਗਿਆ ਜੀ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰੋ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀ। ਥੋੜਾ ਜਿਹਾ ਕੈਮਰੇ ਤੋਂ ਡਰੂ ਜੀ। ਦੂਜੇ ਸੂਏ ਸੂਈ ਹੋਈ ਹੈ ਜੀ, ਬੱਚਾ ਮਗਰ ਆ ਜਾਂਦੀ, ਬਹੁਤ ਚੰਗੀ ਕੱਟੀ ਹੈ ਜੀ। ਬਾਕੀ ਜਿਹੜੇ ਵੀਰ ਪਾਰਖੂ ਹੋਣਗੇ ਜੀ, ਪਰਖ ਉਹਨਾਂ ਨੇ ਕਰ ਹੀ ਲੈਣੀ ਹੈ ਜੀ। ਮਾਰਨਿੰਗ ਦੇ ਟਾਈਮ ਵੀਡੀਓ ਬਣਾ ਰਹੇ ਆ ਜੀ, ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀਗਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਛੇ ਸਾਢੇ ਛੇ ਕਿਲੋ ਨੈਟ ਦੁੱਧ ਤਿਆਰ ਹੋਊਗਾ ਜੀ। ਤਸੱਲੀ ਕਰ ਲਿਓ ਜੀ, ਆ ਕੇ ਮੋੜ ਲਿਆਓ ਜੀ, ਬੰਦ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ। ਨਾਲ ਹੀ ਹੈ ਜੀ ਇਹਦੀ ਹੋ ਜੂ ਮਾਨਤਾਨ ਜੀ?
ਅਠਾਹਠ ਹਜ਼ਾਰ। ਹਾਂਜੀ, ਹੋ ਜੂਗੀ।
ਠੀਕ ਹੈ ਜੀ, ਅਠਾਹਠ ਹਜ਼ਾਰ ਰੁਪਿਆ ਡਿਮਾਂਡ ਆ ਜੀ। ਝੋਟੀ ਆਪ ਵੀ ਕਰਮ ਵਾਲੀ ਚੰਗੀ ਆ, ਮਗਰ ਬੱਚਾ ਵੀ ਚੰਗਾ, ਵਿੱਚੋਂ ਲੈਸ ਹੋ ਜਾਊਗਾ ਜੀ। ਅੱਗੇ ਵੀਰੇ ਜਿਹੜੀ ਆਹ ਦੋ ਨੰਬਰ ਤੇ ਵੱਛੀ ਆ, ਦੰਦੋਂ ਕਿਵੇਂ ਆ ਜੀ ਇਹ?
ਦੰਦੋਂ ਚਾਰ ਦੰਦ ਆ ਜੀ।
ਮੂੰਹ ਤੋਂ ਚਾਰ ਦੰਦ ਆ। ਲਾਲ ਗਾਂ ਨੂੰ ਇੱਧਰ ਨੂੰ ਕਰ ਦਿਓ ਜੀ, ਥੋੜਾ ਜਿਹਾ ਸਾਈਡ ਤੇ ਕਰ ਦਿਓ ਤਾਂ ਕਿ ਆਪਾਂ ਦਿਖਾ ਦਈਏ ਜੀ। ਕਿੰਨੇ ਮਹੀਨੇ ਦੀ ਗੱਭਣ ਆ ਜੀ ਇਹ?
ਚਾਰਾਂ ਦੀ।
ਚਾਰਾਂ ਮਹੀਨੇ ਦੀ ਚੈੱਕ ਪਾਸ ਆ ਜੀ। ਠੀਕ ਆ ਜੀ, ਕੋਈ ਵੀ ਵੀਰ ਆਪਦਾ ਸੱਜਣ ਡਾਕਟਰ ਲਿਆ ਕੇ ਚੈੱਕ ਕਰਾ ਸਕਦਾ ਜੀ।
ਹਾਂਜੀ ਹਾਂਜੀ, ਚੈੱਕ ਪਾਸ।
ਤੇ ਬਾਈ ਮਾਂ ਦਾ ਦੁੱਧ ਕਿੰਨਾ ਕੁ ਸੀ ਇਹਦਾ ਜੀ?
ਮਾਲ ਜੀ ਆਪਾਂ ਤਾਂ ਲਈ ਸੀਗੀ ਜੀ।
ਆਪਣੀ ਵੱਛੀ ਲਈ ਵੀ ਸੀ।
ਹਾਂਜੀ।
ਠੀਕ ਆ ਜੀ। ਆ ਜਿਹੜੀਆਂ ਫੁੱਟਾਂ ਦੀਆਂ ਬਾਈ, ਇਹਨਾਂ 'ਚ ਸੁਰਾਖ ਤਾਂ ਹੈ ਨਹੀਂ ਜਿਹੜੀਆਂ ਮਾੜੀਆਂ ਮਾੜੀਆਂ?
ਨਹੀਂ ਜੀ ਨਹੀਂ, ਇੰਨਾ ਚ ਹੈ ਨਹੀਂ ਜੀ।
ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਮੂੰਹ ਤੋਂ ਚਾਰ ਦੰਦ ਆ ਜੀ। ਕੱਦ ਕਾਠ ਵੀ ਚੰਗਾ ਆ ਜਾਂਦਾ, ਕ੍ਰੋਸ ਅੰਗ ਆ ਜੀ। ਦੁੱਧ ਕਰਮ ਵਾਲੀਆਂ ਦਾ ਚੰਗਾ ਹੁੰਦਾ ਜੀ, ਫੈਟ ਚੰਗੀ ਹੁੰਦੀ ਹੁੰਦੀ। ਜਿੰਨੀ ਤੁਸੀਂ ਸਾਂਭ ਲਓਗੇ, ਉਹ ਕੱਦ ਕਾਠ ਤੇ ਵਜਨ ਵਾਲੀ ਹੈ ਜੀ, ਓਨਾ ਦੁੱਧ ਲੈ ਲਓਗੇ ਜੀ। ਡਿਮਾਂਡ ਬਾਈ ਇਹਦੀ
ਡਿਮਾਂਡ ਤੀਹ ਹਜ਼ਾਰ।
ਹੋ ਜੂ ਮਾਨਤਾਨ ਜੀ?
ਹਾਂਜੀ, ਕਰ ਦਾਂਗੇ।
ਠੀਕ ਹੈ ਜੀ, ਤੀਹ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ ਜੀ, ਵਿੱਚੋਂ ਲੈਸ ਬਾਈ ਕਹਿੰਦਾ ਕਰ ਦਾਂਗੇ। ਅੱਗੇ ਬਾਈ ਜਿਹੜਾ ਆ ਬੱਚਾ, ਇਹਦੀ ਕਿੰਨੀ ਉਮਰ ਆ, ਦੰਦੋਂ ਕਿੰਨਾ ਜੀ ਇਹ?
ਇਹ ਦੰਦੋਂ ਦੋ ਦੰਦ ਆ ਜੀ।
ਮੂੰਹ ਤੋਂ ਦੋ ਦੰਦ ਆ, ਠੀਕ ਹੈ ਜੀ। ਇਹਦੀ ਏ ਆਈ ਵਗੈਰਾ ਹੋਈ ਹੈ ਜੀ?
ਨਹੀਂ, ਇਹਦੀ ਟੀਕਾ ਭਰਾਇਆ ਨਹੀਂ ਗਿਆ ਜੀ ਮੈਥੋਂ, ਟੀਕਾ ਭਾਲਦੀ ਸੀਗੀ।
ਠੀਕ ਹੈ ਜੀ।
ਹੁਣ ਵਾਲੀ ਹੁਣ ਭਰਾਵਾਂਗੇ।
ਹੁਣ ਵਾਲੀ ਹੀਟ ਤੇ ਭਰਾ ਦਾਂਗੇ। ਫੋਟ ਠੀਕ ਹੈ ਜੀ, ਫੋਟ ਛਾਂਗ ਤਾਂ ਹੈ ਨਹੀਂ ਇਹਦੇ ਕੋਈ?
ਪਹਿਲਾਂ ਗਰਮੀ ਵਾਲੀ ਸੀਗੀ। ਨਹੀਂ, ਹੈ ਨਹੀਂ ਜੀ।
ਠੀਕ ਹੈ, ਇਹਦੀ ਡਿਮਾਂਡ ਵੀਰੇ?
ਇਹਦੀ ਡਿਮਾਂਡ ਹੈਗੀ ਬਾਈ ਹਜ਼ਾਰ ਰੁਪਏ।
ਹੋ ਜੂ ਲੈਸ ਜੀ?
ਕਰ ਦਿਆਂਗੇ ਜੀ।
ਠੀਕ ਹੈ ਜੀ, ਬਾਈ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ ਜੀ, ਵਿੱਚੋਂ ਲੈਸ ਬਾਈ ਕਹਿੰਦਾ ਕਰ ਦਾਂਗੇ। ਵੱਛੀ ਇਹ ਵੀ ਚੰਗੀ ਹੈ ਜੀ, ਬਾਕੀ ਕੁਆਲਿਟੀ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ। ਬੋਦੀ ਵਾਲੀ ਵੈੜ ਆ ਜੀ। ਜਿਹਨੂੰ ਨਾ ਕੋਈ ਵੀ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।